ਬਾਹਰੋਂ ਆਊਟਸਾਈਡਰ ਲੋਕੀ ਆਉਂਦੇ ਆਪਣੀਆਂ ਗੱਡੀਆਂ ਲੈ ਕੇ, ਅੰਦਰ ਪਾਰਕਿੰਗ ਚ ਲਾ ਕੇ ਉਹ ਡਰਿੰਕ ਕਰਦੇ ਆ, ਡਰਿੰਕ ਕਰਕੇ ਫਿਰ ਹਸਪਤਾਲ 'ਚ ਘੁੰਮਦੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੱਥੇ ਅਸੀਂ ਇਹ ਕਮਜ਼ੋਰ, ਇਹ ਵੀਕ ਟਾਰਗੇਟ ਨੇ ਜਿਹੜੇ ਸਾਡੇ ਫੀਮੇਲ ਸਟਾਫ ਆ, ਫੀਮੇਲ ਡਾਕਟਰਸ ਨੇ, ਉਹਨਾਂ ਨਾਲ ਗਲਤ ਹਰਕਤਾਂ ਕਰਦੇ ਨੇ।
ਬੀਤੇ ਕੁਝ ਦਿਨ ਪਹਿਲਾਂ ਰਜਿੰਦਰਾ ਹਸਪਤਾਲ ਤੋਂ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਦੋਂ Doctors Strike ਤੇ ਬੈਠੇ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਇੱਥੇ ਵੀ ਅ, ਜਿਹੜੀ ਫੀਮੇਲ ਡਾਕਟਰਸ ਨੇ, ਉਹਨਾਂ ਨੂੰ ਦੇਖ ਕੇ ਮਰੀਜ਼ ਬਹੁਤ ਗਲਤ ਤਰ੍ਹਾਂ ਦੇ ਇਸ਼ਾਰੇ ਜਿਹੜੇ ਨੇ ਕਰਦੇ ਨੇ। ਸੋ ਤੁਹਾਨੂੰ ਲੱਗਦਾ ਨਹੀਂ ਕਿ ਮੇਲ ਵਾਰਡ ਦੇ ਵਿੱਚ ਫੀਮੇਲਸ ਡਾਕਟਰਸ ਦੀ ਬਿਲਕੁਲ ਅ, ਜਾਣ ਤੇ ਮਨਾਹੀ ਹੋ ਜਾਣੀ ਚਾਹੀਦੀ?
ਸਿਹਤ ਕਾਮਿਆਂ ਲਈ ਸੈਂਟਰਲ ਪ੍ਰੋਟੈਕਸ਼ਨ ਐਕਟ ਆ ਜੋ ਗਵਰਨਮੈਂਟ ਆਫ ਇੰਡੀਆ ਦਾ, ਉਹਨੂੰ ਅਸੀਂ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਉਹਨੂੰ ਜਲਦੀ ਜਲਦੀ ਲਾਗੂ ਕਰੇ, ਕਿਉਂਕਿ ਸਮੇਂ ਦੀ ਲੋੜ ਆ। ਹਾਲੇ ਕੱਲ੍ਹ ਇੱਕ ਹੋਰ ਖਬਰ ਆਈ ਹੈ ਕਿ ਉੱਤਰਾਖੰਡ ਵਿੱਚ ਇੱਕ ਸਟਾਫ ਨਰਸ ਨਾਲ ਵੀ ਵਾਪਸ ਜਾਂਦੇ ਹੋਏ ਉਹਦਾ ਰੇਪ ਤੇ ਉਹਦਾ ਮਰਡਰ ਕਰ ਦਿੱਤਾ ਗਿਆ। ਜਿਹੜੇ ਇਸ ਤਰ੍ਹਾਂ ਦੀ ਮੈਂਟੈਲਿਟੀ ਵਾਲੇ ਲੋਕ ਆ, ਉਹਨਾਂ ਦੇ ਮਨ 'ਚ ਕੋਈ ਡਰ ਹੀ ਨਹੀਂ ਹੈ। ਇਸ ਤਰ੍ਹਾਂ ਦੀ ਕੋਈ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ, ਇਹੋ ਜਿਹੀ ਸਜ਼ਾ ਦੇ ਕੇ, ਜਿਸ ਦੇ ਨਾਲ ਸਾਰਿਆਂ 'ਚ ਡਰ ਪੈਦਾ ਹੋਵੇ। ਜੋ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਪੋਲੀਟੀਸ਼ੀਅਨਸ ਵੱਲੋਂ ਕਿ ਅਸੀਂ ਇੰਨਾ ਇਲਾਜ ਵਧੀਆ ਕਰ ਰਹੇ ਹਾਂ, ਬਹੁਤ ਸਾਡੇ ਕੋਲ ਡਾਕਟਰਸ ਨੇ, ਬਹੁਤ ਸਾਡੇ ਕੋਲ ਸਟਾਫ ਆ, ਸਾਰੇ ਟੈਸਟ ਅਸੀਂ ਕਰ ਰਹੇ ਹਾਂ, ਸਾਰਾ ਕੁਝ ਫ੍ਰੀ ਕਰ ਰਹੇ ਹਾਂ, ਬਟ ਐਸਾ ਕੁਝ ਵੀ ਨਹੀਂ ਹੈ ਗਰਾਊਂਡ ਰਿਐਲਿਟੀ ਤੇ।
ਸੋ ਸਾਡੇ ਨਾਲ ਜੂਨੀਅਰ ਰੈਜ਼ੀਡੈਂਟ ਡਾਕਟਰ ਮਹਿਤਾਬ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਨਾਲ ਅ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਡਮ, ਮੇਰਾ ਨਾਮ ਡਾਕਟਰ ਮਹਿਤਾਬ ਸਿੰਘ ਬਾਲਾ, ਮੈਂ ਪੀਸੀਐਮਐਸ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਐਂਡ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ the we press secretary ਹਾਂ। ਮੈਡੀਕਲ ਅਫਸਰ ਨਾਲ ਮੈਂ ਜੂਨੀਅਰ ਰੈਜ਼ੀਡੈਂਟ ਵੀ ਹਾਂ, ਤੇ ਜੋ ਜਿਸ ਕਰਕੇ ਪ੍ਰੋਟੈਸਟ ਸਾਡੀ ਕੱਲ੍ਹ ਤੋਂ ਜੋ ਚੱਲ ਰਹੀ ਹੈ, ਸਰਕਾਰ ਵੱਲੋਂ ਹਾਲੇ ਕੋਈ ਵੀ ਸਾਨੂੰ ਅਸ਼ੋਰੈਂਸ ਨਹੀਂ ਮਿਲੀ। ਜਦੋਂ ਤੱਕ ਸਾਨੂੰ ਸਰਕਾਰ ਵੱਲੋਂ ਕੋਈ ਅਸ਼ੋਰੈਂਸ ਨਹੀਂ ਮਿਲਦੀ ਕਿ ਉਹ ਇਸ ਬਾਰੇ ਸੀਰੀਅਸ ਹੈ, ਕੁਛ ਕਰ ਰਹੇ, ਉਦੋਂ ਤੱਕ ਸਾਡੀ ਪ੍ਰੋਟੈਸਟ ਜਾਰੀ ਰਹੇਗੀ।
ਡਾਕਟਰ ਸਾਹਿਬ, ਮੰਗਾਂ ਕੀ ਨੇ?
ਮੰਗਾਂ ਆਪਣੀ ਸਭ ਤੋਂ ਮੇਨ ਜਿਹੜੀ ਮੰਗ ਹੈ ਕਿ ਜੋ ਇਨਜਸਟਿਸ ਹੋਇਆ ਉਹ ਕੋਲਕਾਤਾ ਵਿੱਚ ਮੈਡੀਕਲ ਕਾਲਜ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦਾ ਕਥਿਤ ਤੌਰ ਤੇ ਰੇਪ ਐਂਡ ਮਰਡਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨਸ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਉਹਦੇ ਨਾਲ ਛੇੜਛਾੜ ਕਰਨ ਦੀਆਂ, ਗੁੰਡੇ ਭੇਜ ਕੇ ਐਵੀਡੈਂਸਿਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਹਾਲਾਂਕਿ ਹੁਣ ਸੀਬੀਆਈ ਕੋਲ ਇਨਕੁਆਇਰੀ ਚਲੇ ਗਈ ਹੈ, let's see ਕੀ ਉਹਦੀ ਆਊਟਕਮ ਨਿਕਲਦੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਦੀ ਫਾਸਟ ਟਰੈਕ ਤਰੀਕੇ ਨਾਲ, ਇੰਪਾਰਸ਼ੀਅਲ ਤਰੀਕੇ ਨਾਲ ਉਹਦੀ ਇਨਵੈਸਟੀਗੇਸ਼ਨ ਹੋਵੇ ਤੇ ਜਿਹੜੇ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ। ਸੈਕਿੰਡ ਡਿਮਾਂਡ ਸਾਡੀ ਇਹ ਹੈ ਕਿ ਜੋ ਸਿਹਤ ਕਾਮਿਆਂ ਲਈ ਸੈਂਟਰਲ ਪ੍ਰੋਟੈਕਸ਼ਨ ਐਕਟ ਆ ਜੋ ਗਵਰਨਮੈਂਟ ਆਫ ਇੰਡੀਆ ਦਾ, ਉਹਨੂੰ ਅਸੀਂ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਉਹਨੂੰ ਜਲਦੀ ਜਲਦੀ ਲਾਗੂ ਕਰੇ, ਕਿਉਂਕਿ ਸਮੇਂ ਦੀ ਲੋੜ ਆ। ਹਾਲੇ ਕੱਲ੍ਹ ਇੱਕ ਹੋਰ ਖਬਰ ਆਈ ਹੈ ਕਿ ਉੱਤਰਾਖੰਡ ਵਿੱਚ ਇੱਕ ਸਟਾਫ ਨਰਸ ਨਾਲ ਵੀ ਵਾਪਸ ਜਾਂਦੇ ਹੋਏ ਉਹਦਾ ਰੇਪ ਤੇ ਉਹਦਾ ਮਰਡਰ ਕਰ ਦਿੱਤਾ ਗਿਆ। ਸੋ ਜਿਹੜੇ ਇਸ ਤਰ੍ਹਾਂ ਦੀ ਮੈਂਟੈਲਿਟੀ ਵਾਲੇ ਲੋਕ ਆ, ਉਹਨਾਂ ਦੇ ਮਨ 'ਚ ਕੋਈ ਡਰ ਹੀ ਨਹੀਂ ਹੈ। ਇਸ ਤਰ੍ਹਾਂ ਦੀ ਕੋਈ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ, ਇਹੋ ਜਿਹੀ ਸਜ਼ਾ ਦੇ ਕੇ, ਜਿਸ ਦੇ ਨਾਲ ਸਾਰਿਆਂ 'ਚ ਡਰ ਪੈਦਾ ਹੋਵੇ। ਇਹ ਸਾਡੀ ਸੈਕੰਡ ਡਿਮਾਂਡ ਆ। ਥਰਡ ਸਾਡੀ ਡਿਮਾਂਡ ਜੋ ਹੈ ਲੋਕਲ ਲੈਵਲ ਦੀ, ਕਿ ਸਾਡੇ ਇੱਥੇ ਵੀ ਕੋਈ ਸਿਕਿਉਰਿਟੀ ਪ੍ਰਬੰਧ ਜਿਹੜੇ ਨੇ, ਉਹ ਬਹੁਤ ਜ਼ਿਆਦਾ ਕੋਈ ਵਧੀਆ ਨਹੀਂ ਹਨ। ਇੱਕ ਇੱਕ ਡਾਕਟਰ ਇੱਥੇ ਜਿਹੜਾ ਬੈਠਾ, ਉਹ ਇੰਨਾ ਇੰਨਾ ਕੀਮਤੀ ਬੱਚਾ ਸਾਡੇ ਦੇਸ਼ ਦਾ, ਪੂਰੇ ਪਰਿਵਾਰ ਦਾ ਇੰਨਾ ਜ਼ੋਰ ਲੱਗਦਾ, ਇੰਨਾ ਪੈਸਾ ਲੱਗਦਾ ਡਾਕਟਰ ਬਣਾਉਣ ਨੂੰ। ਜੇ ਤੁਹਾਨੂੰ ਕੋਈ ਡਾਕਟਰ ਜਾਣਦਾ ਹੋਵੇ, ਫੈਮਿਲੀ ਜਾਣਦੀ ਹੋਵੇ, ਤਾਂ ਤੁਸੀਂ ਬਿਹਤਰ ਜਾਣਦੇ ਹੋ। ਪਹਿਲਾਂ ਨੀਟ ਪੀਜੀ ਦੇਣੀ ਉਹਨੇ, ਯੂਜੀ ਦੇਣੀ, ਫਿਰ ਪੀਜੀ ਦੇਣਾ, ਉਸ ਤੋਂ ਬਾਅਦ ਇੱਥੇ ਬੈਠਦਾ ਆ ਕੇ। ਐਂਡ ਇੱਥੇ ਕੋਈ ਸਿਕਿਉਰਿਟੀ ਦਾ ਖਾਸ ਪ੍ਰਬੰਧ ਨਹੀਂ ਹੈ, ਵਰਕ ਪਲੇਸ এনवायरमेंਟ ਇੰਨਾ ਜਿਹੜਾ ਵਧੀਆ ਨਹੀਂ ਹੈ, ਸਟ੍ਰੈਸ ਨੇ doctors because of lack of security। ਹੋਰ ਬਹੁਤ ਸਾਰੇ ਇਸ਼ੂਜ਼ ਨੇ। ਮੇਨ ਇਸ਼ੂ ਸਾਡਾ ਜਿਹੜਾ ਸਿਕਿਉਰਿਟੀ ਦਾ, ਉਹ ਸਾਡੀ ਥਰਡ ਡਿਮਾਂਡ ਹੈ।
ਡਾਕਟਰ ਸਾਹਿਬ, ਬੀਤੇ ਕੁਝ ਦਿਨ ਪਹਿਲਾਂ ਰਜਿੰਦਰਾ ਹਸਪਤਾਲ ਤੋਂ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਦੋਂ Doctors Strike ਤੇ ਬੈਠੇ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਇੱਥੇ ਵੀ ਅ, ਜਿਹੜੀ ਫੀਮੇਲ ਡਾਕਟਰਸ ਨੇ, ਉਹਨਾਂ ਨੂੰ ਦੇਖ ਕੇ ਮਰੀਜ਼ ਬਹੁਤ ਗਲਤ ਤਰ੍ਹਾਂ ਦੇ ਇਸ਼ਾਰੇ ਜਿਹੜੇ ਨੇ ਕਰਦੇ ਨੇ। ਸੋ ਤੁਹਾਨੂੰ ਲੱਗਦਾ ਨਹੀਂ ਕਿ ਮੇਲ ਵਾਰਡ ਦੇ ਵਿੱਚ ਫੀਮੇਲਸ ਡਾਕਟਰਸ ਦੀ ਬਿਲਕੁਲ ਅ, ਜਾਣ ਤੇ ਮਨਾਹੀ ਹੋ ਜਾਣੀ ਚਾਹੀਦੀ ਹੈ, ਮੇਲ ਪੇਸ਼ੈਂਟਸ ਨੂੰ ਸਿਰਫ ਮੇਲ ਡਾਕਟਰਸ ਨੂੰ ਹੀ ਟਰੀਟ ਕਰਨਾ ਚਾਹੀਦਾ ਹੈ?
ਦੇਖੋ ਜੀ, ਜਿਹੜਾ ਸਾਡਾ ਡਾਕਟਰੀ ਇੱਕ ਧਰਮ ਹੀ ਹੈ ਇੱਕ, ਇਹਦੇ 'ਚ ਅਸੀਂ ਨਾ ਕੋਈ ਜੈਂਡਰ ਦੇਖਦੇ ਹਾਂ, ਨਾ ਕੋਈ ਮੇਲ ਫੀਮੇਲ, ਨਾ ਕੋਈ ਰੰਗ ਦੇਖਦੇ ਹਾਂ, ਨਾ ਅਸੀਂ ਕੋਈ ਜਾਤ ਦੇਖਦੇ ਹਾਂ। ਸਾਡੇ ਲਈ ਇੱਕ ਰੂਹ ਆ, ਉਹ ਇੱਕ ਇਨਸਾਨ ਆ। ਉਹ ਇਲਾਜ ਫੀਮੇਲ ਡਾਕਟਰ ਨੇ ਮੇਲ ਡਾਕਟਰ ਦਾ ਵੀ ਕਰਨਾ ਆ, ਮੇਲ ਡਾਕਟਰ ਨੇ ਫੀਮੇਲ ਪੇਸ਼ੈਂਟ ਦਾ ਵੀ ਕਰਨਾ ਆ। ਸੋ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ। ਇਲਾਜ ਵੇਲੇ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ 'ਚ ਕੋਈ ਫਿੱਕ ਨਹੀਂ ਹੈ। ਉਹ ਫਿਰ ਵੀ ਜਦੋਂ ਇਲਾਜ ਸ਼ੁਰੂ ਹੋ ਜਾਂਦਾ, ਠੀਕ ਆ, ਉਹਦੇ ਅਰਾਊਂਡ ਜਿਹੜੇ ਪੇਸ਼ੈਂਟ ਦੇ ਬੰਦੇ ਹੁੰਦੇ ਆ ਜਾਂ ਜਿਹੜੇ ਆਊਟਸਾਈਡਰ ਕੋਈ ਆਉਂਦੇ ਆ, because of lack of security, ਉਹ ਜ਼ਿਆਦਾ ਮੇਨ ਕਾਰਨ ਬਣਦੇ ਆ ਵਾਇਲੈਂਸ ਦਾ। ਜ਼ਰੂਰੀ ਨਹੀਂ ਕਿ ਫੀਮੇਲ ਡਾਕਟਰਸ ਨਾਲ ਹੀ ਹੁੰਦੀ ਆ, ਮੇਲ ਡਾਕਟਰਸ ਨਾਲ ਵੀ। ਡਾਕਟਰੀ ਸਾਡਾ ਇੰਨਾ ਇੱਕ ਪੇਚੀਦਾ, ਇੰਨਾ ਕੰਪਲੈਕਸ ਇਹ ਚੀਜ਼ ਹੈ ਕਿ ਕਿਸੇ ਵੀ ਇਲਾਜ ਦਾ ਆਊਟਕਮ ਪਹਿਲਾਂ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ। ਜੋ ਇਲਾਜ ਅਸੀਂ ਤੁਹਾਨੂੰ ਦੇ ਰਹੇ ਹਾਂ, ਹੋ ਸਕਦਾ ਤੁਸੀਂ ਕਿਸੇ ਹੋਰ ਸੇਮ ਬਿਮਾਰੀ, ਤੁਸੀਂ ਹੋਰ ਕੋਈ ਕੰਪਲੇਂਟ ਦੱਸੋਗੇ, ਇਹਨਾਂ ਨੂੰ ਸੇਮ ਬਿਮਾਰੀ, ਇਹ ਹੋਰ ਕੰਪਲੇਂਟ ਦੱਸਣਗੇ। ਐਂਡ ਤੁਹਾਨੂੰ ਜੋ ਦਵਾਈ ਦੇ ਰਹੇ ਆ, ਸੇਮ ਉਹਨਾਂ ਨੂੰ ਦੇ ਰਹੇ ਆ, ਡਿਫਰੈਂਟ ਇਫੈਕਟ ਆਏਗਾ। ਸੋ ਕਈ ਵਾਰ ਸਾਨੂੰ ਵੀ ਨਹੀਂ ਪਤਾ ਹੁੰਦਾ ਕੀ ਆਊਟਕਮ ਹੋਣੀ ਹੈ। ਉਹਦੇ ਨਾਲ ਕਈ ਵਾਰ ਬਦਕਿਸਮਤੀ 'ਚ ਪੇਸ਼ੈਂਟ ਦੀ ਮੌਤ ਵੀ ਹੋ ਜਾਂਦੀ ਹੈ। ਉਹਦਾ ਸਾਰਾ ਗੁੱਸਾ ਜਿਹੜਾ ਹੈ ਉਹ ਡਾਕਟਰ ਤੇ ਕੱਢਿਆ ਜਾਂਦਾ। ਹੋਰ ਜਿਹੜਾ ਪੋਲੀਟੀਕਲ ਰੀਜ਼ਨ ਆ ਕਿ ਜੋ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਪੋਲੀਟੀਸ਼ੀਅਨਸ ਵੱਲੋਂ ਕਿ ਅਸੀਂ ਇੰਨਾ ਇਲਾਜ ਵਧੀਆ ਕਰ ਰਹੇ ਹਾਂ, ਬਹੁਤ ਸਾਡੇ ਕੋਲ ਡਾਕਟਰਸ ਨੇ, ਬਹੁਤ ਸਾਡੇ ਕੋਲ ਸਟਾਫ ਆ, ਸਾਰੇ ਟੈਸਟ ਅਸੀਂ ਕਰ ਰਹੇ ਹਾਂ, ਸਾਰਾ ਕੁਝ ਫ੍ਰੀ ਕਰ ਰਹੇ ਹਾਂ, ਬਟ ਐਸਾ ਕੁਝ ਵੀ ਨਹੀਂ ਹੈ ਗਰਾਊਂਡ ਰਿਐਲਿਟੀ ਤੇ। ਤੁਸੀਂ ਵੀ ਇੱਕ ਮਿਡਲ ਕਲਾਸ ਫੈਮਿਲੀ ਤੋਂ ਹੋ, ਤੁਸੀਂ ਵੀ ਇਲਾਜ ਕਰਾਉਂਦੇ ਹੋਵੋਗੇ ਆਪਣੀ ਫੈਮਿਲੀ ਦਾ ਆਪਣਾ, ਤੇ ਤੁਸੀਂ ਮੈਨੂੰ ਦੱਸੋ ਕਿ ਕਿਸੇ ਸਰਕਾਰੀ ਹਸਪਤਾਲ ਵਿੱਚ ਤੁਹਾਨੂੰ ਕਿੰਨੀਆਂ ਕੁ ਵਧੀਆ ਫੈਸਿਲਿਟੀਜ਼ ਮਿਲਦੀਆਂ ਨੇ?
ਡਾਕਟਰ ਸਾਹਿਬ, ਸੁਰੱਖਿਆ ਅ, ਕਿੰਨਾ ਕੁ ਜ਼ਰੂਰੀ ਮੁੱਦਾ ਹੁਣ ਬਣ ਚੁੱਕਿਆ ਹੈ, ਖਾਸ ਕਰਕੇ ਜੇ ਆਪਾਂ ਪਟਿਆਲੇ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਬਹੁਤ ਸਾਰੇ ਅਜਿਹੇ ਸਰਕਾਰੀ Hospitals ਨੇ।
ਪਟਿਆਲਾ 'ਚ ਜਿਹੜੇ ਜੋ ਦੋ ਮੇਨ ਸਰਕਾਰੀ ਹਸਪੀਟਲ ਨੇ, ਮਾਤਾ ਕੌਸ਼ਲਿਆ ਹਸਪੀਟਲ ਤੇ ਆਪਣਾ ਰਜਿੰਦਰਾ ਹਸਪੀਟਲ, ਇਹ ਇੱਕ ਪਬਲਿਕ ਪਲੇਸ ਆ, ਜਿਵੇਂ ਕਿ ਕੋਈ ਬੱਸ ਸਟੈਂਡ ਹੁੰਦਾ ਜਾਂ ਕੋਈ ਏਅਰਪੋਰਟ ਹੁੰਦਾ ਜਾਂ ਕੋਈ ਇਸ ਤਰ੍ਹਾਂ ਦੀ ਪਬਲਿਕ ਪਲੇਸ, ਜਿਹਦੀ ਸਿਕਿਉਰਿਟੀ ਕਰਨੀ ਸਰਕਾਰ ਦਾ ਇੱਕ ਫਰਜ਼ ਆ।
ਅਦਰਵਾਈਜ਼ ਇਹਨੂੰ ਤਾਂ ਸਾਰੇ ਕੋਈ ਵੀ ਆ ਕੇ ਇੱਥੇ ਆ ਕੇ ਬੈਠੇਗਾ। ਹੁਣ ਜਿਵੇਂ ਉਦਾਹਰਨ ਦੇ ਤੌਰ ਤੇ ਇੱਥੇ ਬਾਹਰੋਂ ਗੱਡੀਆਂ ਆਉਂਦੀਆਂ, ਹੁਣ ਥੋੜ੍ਹਾ ਜਿਹਾ ਪ੍ਰੋਟੈਸਟ ਕਰਕੇ ਹੋਈ ਹੈ ਸਟ੍ਰਿਕਟਨੈਸ। ਬਾਹਰੋਂ ਆਊਟਸਾਈਡਰ ਲੋਕੀ ਆਉਂਦੇ ਆਪਣੀਆਂ ਗੱਡੀਆਂ ਲੈ ਕੇ, ਅੰਦਰ ਪਾਰਕਿੰਗ 'ਚ ਲਾ ਕੇ ਉਹ ਡਰਿੰਕ ਕਰਦੇ ਆ, ਡਰਿੰਕ ਕਰਕੇ ਫਿਰ ਹਸਪਤਾਲ 'ਚ ਘੁੰਮਦੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੱਥੇ ਅਸੀਂ ਇਹ ਕਮਜ਼ੋਰ, ਇਹ ਵੀਕ ਟਾਰਗੇਟ ਨੇ ਜਿਹੜੇ ਸਾਡੇ ਫੀਮੇਲ ਸਟਾਫ ਆ, ਫੀਮੇਲ ਡਾਕਟਰਸ ਨੇ, ਉਹਨਾਂ ਨਾਲ ਗਲਤ ਹਰਕਤਾਂ ਕਰਦੇ ਨੇ। ਸੋ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਐਂਡ ਇਸ ਲਈ ਆਪਾਂ ਲੜਾਈ ਨੂੰ ਜਾਰੀ ਰੱਖਾਂਗੇ।
ਡਾਕਟਰ ਸਾਹਿਬ, ਜੇ ਇਨਸਾਫ ਮਿਲਣ 'ਚ ਦੇਰੀ ਹੋ ਜਾਂਦੀ ਹੈ ਜਾਂ ਫਿਰ ਮੰਗਾਂ ਪਹੁੰਚਾਈਆਂ ਨਹੀਂ ਜਾਂਦੀਆਂ ਸਰਕਾਰ ਤੱਕ ਜਾਂ ਕੋਈ ਹੱਲ ਨਿਕਲਦਾ ਵਿਖਾਈ ਨਹੀਂ ਦਿੰਦਾ, ਤਾਂ ਫਿਰ ਅਗਲਾ ਕੀ ਰਣਨੀਤੀ ਹੋਵੇਗੀ, ਕੀ ਅਗਲਾ ਰੂਪ ਦਿੱਤਾ ਜਾਵੇਗਾ?
ਵੈਸੇ ਤਾਂ ਜਿਹੜੇ ਕੋਲਕਾਤਾ ਕੇਸ ਦੀ ਅੱਗ ਆ ਪੂਰੇ ਦੇਸ਼ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਹੀ ਫੈਲ ਚੁੱਕੀ ਹੈ। ਕੱਲ੍ਹ ਮੈਂ ਪੜ੍ਹ ਰਿਹਾ ਸੀ, ਈਵਨ ਪਾਕਿਸਤਾਨ ਮੈਡੀਕਲ ਕਾਉਂਸ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਆਪਣਾ ਜਿਹੜੀ ਸੋਲੀਡੈਰਿਟੀ ਹੈ ਜਾਂ ਉਹਨਾਂ ਨੇ ਆਪਣੀ ਸਪੋਰਟ ਸਾਨੂੰ ਭੇਜੀ ਹੈ। ਉਸ ਤੋਂ ਬਾਅਦ ਟਾਈਮ ਸਕੁਏਅਰ ਨਿਊਯਾਰਕ ਤੇ ਵੀ ਲੋਕਾਂ ਨੇ ਇਕੱਠੇ ਹੋ ਕੇ ਸਾਨੂੰ ਸਪੋਰਟ ਦਿੱਤੀ ਹੈ। ਤਾਂ ਸਾਨੂੰ ਪੂਰੀ ਆਸ ਆ ਕਿ ਸਾਡੀ ਜਿਹੜੀਆਂ ਡਿਮਾਂਡਸ ਆ, ਕਿਉਂਕਿ ਡਾਕਟਰ ਬਹੁਤ ਟਾਈਮ ਬਾਅਦ ਇਕੱਠੇ ਹੋਏ ਆ ਤੇ ਅਸੀਂ ਕੋਈ ਆਪਣੀ ਤਨਖਾਹਾਂ ਵਧਾਉਣ ਲਈ ਇਕੱਠੇ ਨਹੀਂ ਹੋਏ, ਕੋਈ ਅਸੀਂ ਆਪਣੇ ਫਾਇਦੇ ਲੈਣ ਲਈ ਇਕੱਠੇ ਨਹੀਂ ਹੋਏ। ਅਸੀਂ ਸਿਰਫ ਇੱਕ ਸਿੰਪਲ ਚੀਜ਼ ਚਾਹੁੰਦੇ ਹਾਂ ਕਿ ਸਾਨੂੰ ਚੰਗੀ ਸਿਕਿਉਰਿਟੀ ਦਿੱਤੀ ਜਾਵੇ ਸਿਕਿਉਰਡ ਇਨਵਾਇਰਨਮੈਂਟ 'ਚ। ਜੇ ਸਟ੍ਰੈਸ 'ਚ ਰਹੇਗਾ ਡਾਕਟਰ, ਇਨਸਿਕਿਉਰ ਇਨਵਾਇਰਨਮੈਂਟ 'ਚ ਸਟ੍ਰੈਸ 'ਚ ਰਹੇਗਾ, ਤਾਂ ਵਧੀਆ ਇਲਾਜ ਵੀ ਨਹੀਂ ਕਰ ਪਾਏਗਾ। ਅਲਟੀਮੇਟਲੀ ਮਰੀਜ਼ਾਂ ਨੂੰ ਹੀ ਫਾਇਦਾ ਉਹਦਾ। ਜੇ ਸਿਕਿਉਰਿਟੀ ਹੈ ਤੇ ਬਾਹਰ ਜੇ ਸਿਕਿਉਰਿਟੀ ਗਾਰਡ ਖੜਾ ਤੇ ਅੰਦਰ ਇਹ ਨਹੀਂ ਹੈ ਕਿ ਇਕੱਲੇ ਡਾਕਟਰਸ ਦੇ, ਪੇਸ਼ੈਂਟਸ ਵੀ ਬਹੁਤ ਅਟੈਕ ਹੋਏ ਆ। ਬਾਹਰੋਂ ਆ ਕੇ ਕੋਈ ਲੜਾਈ ਵਾਲੇ ਕੇਸ ਹੁੰਦੇ, ਲੜਾਈ ਝਗੜੇ ਵਾਲੇ, ਬਾਹਰੋਂ ਮੌਬ ਆਉਂਦਾ ਆ, ਨਾਲੇ ਤਾਂ ਹਸਪੀਟਲ ਨੂੰ ਸਾਰਾ ਤੋੜ ਕੇ ਜਾਂਦੇ ਆ, ਨਾਲੇ ਉਹ ਪੇਸ਼ੈਂਟ ਨੂੰ ਕੁੱਟ ਕੇ ਜਾਂਦੇ ਆ। ਪਲੱਸ ਡਾਕਟਰਸ ਉਹਦੇ ਵਿੱਚ ਇਨਸਿਕਿਉਰ ਫੀਲ ਕਰਦੇ, ਉਹ ਕਿਵੇਂ ਇਲਾਜ ਕਰ ਪਾਉਣਗੇ?
ਡਾਕਟਰ ਸਾਹਿਬ, ਤੁਸੀਂ ਸੁਰੱਖਿਆ ਦੀ ਗੱਲ ਕੀਤੀ ਹੈ, ਪਰ ਹੁਣ ਇਹ ਜੋ ਸਾਰਾ ਪ੍ਰੋਟੈਸਟ ਹੋ ਰਿਹਾ ਹੈ, ਇਸ ਦੇ ਚੱਲਦਿਆਂ ਕੁਝ ਮਰੀਜ਼ ਨੇ ਜਿਨ੍ਹਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਓਪੀਡੀ ਸੇਵਾਵਾਂ ਬੰਦ ਨੇ।
ਹਾਂਜੀ, ਓਪੀਡੀ ਸੇਵਾਵਾਂ ਜ਼ਰੂਰ ਬੰਦ ਨੇ, ਪਰ ਐਮਰਜੈਂਸੀ ਸੇਵਾਵਾਂ ਸਾਰੀਆਂ ਚੱਲ ਰਹੀਆਂ ਨੇ। ਸਗੋਂ ਉੱਥੇ ਅਸੀਂ ਐਕਸਟਰਾ ਡਾਕਟਰਸ ਲਾਏ ਆ, ਕਿਉਂਕਿ ਕਈ ਪੇਸ਼ੈਂਟ ਓਪੀਡੀ ਨਾ ਦਿਖਾਉਣ ਪਿੱਛੇ ਉੱਧਰ ਜਾਂਦੇ ਆ ਐਮਰਜੈਂਸੀ। ਸਾਡੇ ਐਮਰਜੈਂਸੀ ਐਕਸਰੇ ਵੀ ਹੋ ਰਿਹਾ, ਐਮਰਜੈਂਸੀ ਅਲਟਰਾਸਾਊਂਡ ਹੋ ਰਿਹਾ, ਲੇਬਰ ਰੂਮ ਹੋ ਚੱਲ ਰਿਹਾ, ਡਿਲੀਵਰੀਜ਼ ਚੱਲ ਰਹੀਆਂ ਉੱਥੇ, ਸੀਟੀ ਸਕੈਨ ਵੀ ਹੋ ਰਿਹਾ, ਡਾਇਲਿਸਿਸ ਵੀ ਹੋ ਰਿਹਾ। ਹਾਂ, ਜ਼ਰੂਰ ਜਿਹੜੇ ਦੂਰੋਂ ਆਏ ਆ, ਕੋਈ ਮੈਨੂੰ ਤੁਹਾਨੂੰ ਪੇਸ਼ੈਂਟ ਮਿਲਿਆ ਸੀ, ਕੋਈ ਕੁਰੂਕਸ਼ੇਤਰਾ ਤੋਂ ਆਇਆ ਸੀ ਇੱਕ ਬੰਦਾ, ਇੱਕ ਬੰਦਾ ਰਾਜਪੁਰੇ ਕੋਲੇ ਪਿੰਡ ਤੋਂ ਆਇਆ ਸੀ। ਸੋ ਜ਼ਰੂਰ ਉਹਨਾਂ ਨੂੰ ਹੈ, ਬਟ ਜੋ ਮੁਸ਼ਕਲ ਸਾਨੂੰ ਹੋ ਰਹੀ ਹੈ, ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਕਿਸੇ ਨੂੰ ਮੁਸ਼ਕਲ 'ਚ ਪਾਈਏ। ਜੋ ਉੱਥੇ ਕੁੜੀ ਨਾਲ ਹੋਇਆ, ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਕਿੰਨੀ ਮੁਸ਼ਕਲ ਆ ਰਹੀ ਹੈ। ਜੋ ਕੋ ਸਟਾਫ ਨਰਸ ਜਿਹੜੀ ਸੀ ਉੱਤਰਾਖੰਡ ਵਾਲੀ, ਉਹਦੇ ਪਰਿਵਾਰ ਨੂੰ, ਉਹਦੇ ਕਰੀਬੀਆਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਦਿੱਕਤ ਨਹੀਂ ਆ ਰਹੀ। ਸੋ ਜੇ ਮੈਨੂੰ ਲੱਗਦਾ ਹੈ ਕਿ ਉਹ ਦਿੱਕਤ ਘੱਟ ਘੱਟ ਆ, ਤਾਂ ਹਾਂ ਫਿਰ ਇਹ ਪੇਸ਼ੈਂਟਾਂ ਦੀ ਦਿੱਕਤ ਠੀਕ ਜਾਇਜ਼ ਹੈ, ਬਟ ਜੇ ਉਹ ਦਿੱਕਤ ਜ਼ਿਆਦਾ ਹੈ, ਫਿਰ ਇਹ ਪੇਸ਼ੈਂਟ ਨੂੰ ਕੋਈ ਦਿੱਕਤ ਨਹੀਂ ਹੈ, they can wait ਥੋੜ੍ਹੇ ਦਿਨ। ਅਸੀਂ ਆਪਣੇ ਹੱਕ ਲਈ ਨਹੀਂ ਲੜ ਰਹੇ, ਉਹਨਾਂ ਲਈ ਵੀ ਲੜ ਰਹੇ ਹਾਂ। ਸੋ ਸਰਕਾਰ ਸਰਕਾਰ ਇੱਕੋ ਤੱਕੜੀ 'ਚ ਤੋਲਦੀ ਹੈ ਸਾਰਿਆਂ ਨੂੰ। ਅਸੀਂ ਉਹਨਾਂ ਲਈ ਵੀ ਉਹੀ ਆ, ਸ਼ਾਇਦ ਕੀੜੇ ਮਕੌੜੇ ਜੋ ਪਬਲਿਕ ਲਈ ਆ, ਡਾਕਟਰਸ ਲਈ, ਸਾਡੇ ਲਈ ਵੀ, ਸਰਕਾਰ ਲਈ ਅਸੀਂ ਵੀ ਉਹੀ ਚੀਜ਼ ਆ। ਸੋ ਜਦੋਂ ਤੱਕ ਅਸੀਂ ਇਕਜੁੱਟ ਨਹੀਂ ਹੁੰਦੇ, ਸਗੋਂ ਪਬਲਿਕ ਨੂੰ ਵੀ ਸਾਡੇ ਨਾਲ ਆ ਕੇ, ਤੁਸੀਂ ਕੈਮਰਾ ਘੁਮਾ ਕੇ ਦੇਖੋ, ਪਬਲਿਕ ਹੁਣ ਵੀ ਸਾਡੇ ਸਪੋਰਟ 'ਚ ਆ ਕੇ ਬੈਠੀ ਹੈ।
ਸੋ ਪਬਲਿਕ ਦੀ ਖੱਜਲ ਖੁਆਰੀ ਹੈ ਜ਼ਰੂਰ। ਮੇਰੇ ਪੇਰੈਂਟਸ ਨੇ ਵੀ ਚੈੱਕ ਜੋ ਕਰਾਉਣ ਜਾਣਾ ਸੀ, ਪਰ ਉਹ ਵੇਟ ਕਰ ਰਹੇ ਆ, ਜੋ ਐਮਰਜੈਂਸੀ ਹੋਏਗੀ ਤਾਂ ਐਮਰਜੈਂਸੀ ਜਾਣਗੇ ਉਹ। ਸੋ ਇਸ ਲਈ ਪਬਲਿਕ ਦੀ ਜਿਹੜੀ ਹਰਾਸਮੈਂਟ ਹੈ, ਉਹ ਅਸੀਂ ਨਹੀਂ ਹੋਣ ਦੇਣਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ।
ਕੋਈ ਮੰਗ ਪੱਤਰ ਸਰਕਾਰ ਨੂੰ ਜਾਂ ਸਿਹਤ ਮੰਤਰੀ ਨੂੰ ਜਾਂ ਗ੍ਰਹਿ ਮੰਤਰੀ ਨੂੰ ਦਿੱਤਾ ਜਾਵੇਗਾ ਪੰਜਾਬ ਦੇ?
ਸਾਡੀ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਵੱਲੋਂ ਕੱਲ੍ਹ ਵੀ ਨੋਟਿਸ ਜਾਰੀ ਕੀਤਾ ਗਿਆ ਹੈ, ਸਾਰੇ ਪ੍ਰੈਸ 'ਚ ਦਿੱਤਾ ਗਿਆ ਹੈ। ਉਹ ਮੰਤਰੀ ਸਾਹਿਬ ਨਾਲ ਸਾਡੀਆਂ ਬਹੁਤ ਸਾਰੀਆਂ ਮੀਟਿੰਗਸ ਇਸ ਤੋਂ ਪਹਿਲਾਂ ਵੀ ਹੋ ਚੁੱਕੀਆਂ ਨੇ ਇਸੇ ਮੁੱਦੇ ਤੇ। ਜ਼ਰੂਰ ਉਹਨਾਂ ਨੇ ਸਾਡੀ ਡਿਮਾਂਡ ਸੁਣੀ ਉਸ ਤੇ, ਪਰ ਕੋਈ ਐਕਸ਼ਨ, ਐਸਾ ਕੰਕਰੀਟ ਐਕਸ਼ਨ ਨਹੀਂ ਹੋਇਆ ਕਿ ਸਾਨੂੰ ਕੁਝ ਦਿਖੇ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
Thank you, thank you.
ਸੋ ਇਹ ਸਨ ਡਾਕਟਰ ਮਹਿਤਾਬ, ਜਿਨ੍ਹਾਂ ਨੇ ਦੱਸਿਆ ਕਿ ਕੀ ਮੰਗਾਂ ਨੇ, ਕੀ ਸਮੱਸਿਆਵਾਂ ਦਰਪੇਸ਼ ਆ ਰਹੀਆਂ ਨੇ। ਨਾ ਕੇਵਲ ਡਾਕਟਰਾਂ ਦੀ ਸੁਰੱਖਿਆ ਦਾ ਮਸਲਾ ਹੈ, ਮਰੀਜ਼ਾਂ ਦੀ ਸੁਰੱਖਿਆ ਦਾ ਵੀ ਮਸਲਾ ਹੈ ਕਿ ਮਰੀਜ਼ ਜਿਹੜੇ ਨੇ ਹਸਪਤਾਲਾਂ ਦੇ ਵਿੱਚ ਕਈ ਵਾਰ ਉਹ ਵੀ ਸੁਰੱਖਿਅਤ ਨਹੀਂ ਹੁੰਦੇ। ਸੋ ਕੈਮਰਾਮੈਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।